ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਆ ਬੇਲੀਓ ਅੱਜ ਦੇ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ ਫੌਜੀ ਮੱਲੇ ਵਾਲਾ। ਤੇ ਕੱਲ ਦੀ ਵੀਡੀਓ 'ਚ ਬੇਲੀਓ ਤੁਹਾਨੂੰ ਆਪਾਂ ਦਿਖਾਈ ਸੀ ਲਾਲ ਚੰਬੀ ਗੱਬਣ ਘੋੜੀ, ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਆਪਾਂ ਕੱਲ ਦੱਸਿਆ ਸੀ ਬਸ਼ੇਰਾ ਆ ਰਿਹਾ ਨਵਾਂ ਬੱਚਾ ਇੱਕ ਆਪਣੇ ਫਾਰਮ ਤੇ। ਅੱਜ ਆਪਾਂ ਤੁਹਾਨੂੰ ਉਹ ਬੱਚਾ ਦਿਖਾਉਣ ਲੱਗੇ ਆ ਤੇ ਦੱਸਾਂਗੇ ਬੱਚੇ ਦੀ ਪੂਰੀ ਡਿਟੇਲ, ਤੇ ਸ਼ੁਰੂ ਕਰਦੇ ਹਾਂ ਵੀਡੀਓ।
ਲਓ ਵੀ ਬੇਲੀਓ, ਦੇਖੋ ਫਿਰ ਬੱਚਾ ਬਹੁਤ ਸੋਹਣਾ ਤੇ ਬਹੁਤ ਸ਼ਾਨਦਾਰ ਬੱਚਾ ਜਿਹੜਾ ਬੇਲੀਓ ਕੱਲ੍ਹ ਹੀ ਆਪਣੇ ਜਿਹੜਾ ਸਟੱਡ ਫਾਰਮ ਦੇ ਉੱਪਰ ਪਹੁੰਚਿਆ ਹੀ। ਤੇ ਜਿਵੇਂ ਤੁਹਾਨੂੰ ਆਪਾਂ ਦੱਸਿਆ ਸੀ ਵੀ ਕੱਲ੍ਹ ਨੂੰ ਆਪਾਂ ਬੱਚੇ ਦੀ ਵੀਡੀਓ ਲੋਡ ਕਰਾਂਗੇ, ਤੇ ਅੱਜ ਆਪਾਂ ਬੱਚੇ ਦੀ ਵੀਡੀਓ ਜਿਹੜੀ ਆ ਉਹ ਲੋਡ ਕਰਨ ਲੱਗੇ ਆ ਤੇ ਦੱਸਾਂਗੇ ਪੂਰੀ ਡਿਟੇਲ। ਬੇਲੀਓ, ਪਹਿਲਾਂ ਬੱਚੇ ਨੂੰ ਤੁਸੀਂ ਦੇਖੋ, ਬਹੁਤ ਸ਼ਾਨਦਾਰ ਤੇ ਬਹੁਤ ਸੋਹਣਾ ਬੱਚਾ ਹੀ। ਤੇ ਹਰ ਪਾਸੋਂ ਬੇਲੀਓ ਤੁਸੀਂ ਕਿਸੇ ਪਾਸੋਂ ਵੀ ਦੇਖੋਗੇ, ਜਾਂ ਰੰਗ ਪੱਖੋਂ ਤੇ ਜਾਂ ਫਿਰ ਸ਼ੌਕੀਨੀ ਪੱਖੋਂ, ਕੰਨਾਂ ਪੱਖੋਂ ਤੇ ਸੁੰਬਾਂ ਪੱਖੋਂ ਜਾਂ ਬੋਡੀ ਪੱਖੋਂ, ਹਰ ਪਾਸੋਂ ਬੇਲੀਓ ਜਿਹੜਾ ਸ਼ੋਅ ਕੁਆਲਿਟੀ ਵਾਲਾ ਇਹ ਬੱਚਾ ਹੀ। ਤੇ ਹਲੇ ਨਵੀਂ ਉਮਰ ਦਾ ਬੇਲੀਓ ਬੱਚਾ। ਜੇ ਆਪਾਂ ਇਹਦੀ ਉਮਰ ਦੀ ਬੇਲੀਓ ਗੱਲ ਕਰ ਲਈਏ ਤੇ ਇਸ ਟਾਈਮ ਇਹ ਤੇਈ ਕੁ ਮਹੀਨਿਆਂ ਦਾ ਜਿਹੜਾ ਬੱਚਾ ਹੋਇਆ ਹੀ, ਤੇ ਕੰਨ ਵਗੈਰਾ ਬਹੁਤ ਸੋਹਣਾ ਜਿਹੜਾ ਬੱਚੇ ਦੇ ਲੱਗਿਆ ਹੀ। ਤੇ ਕਿਸੇ ਪਾਸੋਂ ਵੀ ਤੁਸੀਂ ਦੇਖੋਗੇ ਬੇਲੀਓ, ਇੱਕ ਵੀ ਪਰਸੈਂਟ ਜਿਹੜੀ ਬੱਚੇ ਦੇ ਵਿੱਚ ਕਮੀ ਨਹੀਂ ਹੈ। ਤੇ ਜੇ ਬੇਲੀਓ ਆਪਾਂ ਬਲੱਡ ਲਾਈਨ ਦੀ ਗੱਲ ਕਰ ਲਈਏ ਤੇ ਪੀਰ ਕਾਮਣੀ ਵਾਲੇ ਜਿਹੜਾ ਤੂਫਾਨ ਘੋੜਾ ਉਹਦਾ ਇਹ ਬੱਚਾ ਹੀ। ਤੇ ਜਿਹੜੇ ਆਪਣੇ ਘੋੜੀਆਂ ਵਾਲੇ ਵੀਰ ਆ ਉਹ ਤਾਂ ਸਮਝ ਗਏ ਹੋਣਗੇ ਕਿਹੜੇ ਘੋੜੇ ਦੀ ਗੱਲ ਹੋ ਰਹੀ ਹੈ। ਤੇ ਜਿਹੜਾ ਆਪਣਾ ਨਵਾਂ ਵੀਰ ਹੈ ਕੋਈ ਘੋੜੀਆਂ ਵਾਲਾ ਤੇ ਉਹ ਤੂਫਾਨ ਘੋੜੇ ਨੂੰ ਦੇਖਣਾ ਚਾਹੁੰਦਾ, ਤਾਂ ਉਹ ਆਪਣੇ ਨੈੱਟ 'ਤੇ ਸਰਚ ਮਾਰ ਕੇ ਦੇਖ ਸਕਦਾ। ਕਾਫੀ ਸਾਰੀਆਂ ਵੀਡੀਓ ਜਿਹੜੀਆਂ ਤੂਫਾਨ ਘੋੜੇ ਦੀਆਂ ਨੈੱਟ ਦੇ ਉੱਪਰ ਪਾਈਆਂ ਹੋਈਆਂ, ਤੇ ਉਸ ਘੋੜੇ ਦਾ ਇਹ ਬੇਲੀਓ ਡਾਇਰੈਕਟ ਬੱਚਾ ਹੀ, ਤੇ ਡੀ ਐਨ ਏ ਤੱਕ ਦੀ ਬੇਲੀਓ ਆਪਣੀ ਜਿਹੜੀ ਹੈ ਗਰੰਟੀ ਹੈ ਇਸ ਬੱਚੇ ਦੀ। ਤੇ ਜਿੱਥੇ ਜੰਮਿਆ ਪਲਿਆ ਉਹ ਸਾਰਾ ਕੁਛ ਤੁਹਾਨੂੰ ਆਪਾਂ ਦੱਸ ਸਕਦੇ ਹਾਂ ਪੂਰੀ ਡਿਟੇਲ। ਤੇ ਹਰ ਪਾਸਿਓਂ ਤੁਸੀਂ ਦੇਖੋਗੇ ਬੱਚਾ ਬਹੁਤ ਸ਼ਾਨਦਾਰ ਹੈ ਤੇ ਫੋਰ ਸੇਲ ਵੀ ਹੈ ਬੇਲੀਓ ਇਹ। ਤੇ ਜੇ ਬੇਲੀਓ ਆਪਾਂ ਬੱਚੇ ਦੀ ਹਾਈਟ ਦੀ ਗੱਲ ਕਰ ਲਈਏ, ਇਸ ਟਾਈਮ ਜਿਹੜਾ ਸਿਕਸਟੀ ਟੂ ਪਲੱਸ ਹੈ ਬੇਲੀਓ ਇਹ ਬੱਚਾ, ਤੇ ਬਹੁਤ ਸੋਹਣੀ ਹਾਈਟ ਵੀ ਹੈ ਤੇ ਬਹੁਤ ਸੋਹਣਾ ਰੰਗ ਵੀ ਹੈ ਤੇ ਬਹੁਤ ਸੋਹਣੀ ਬਾਡੀ ਵੀ ਹੈ ਬੱਚੇ ਦੀ। ਤੇ ਤੁਸੀਂ ਕਿਸੇ ਪਾਸੋਂ ਵੀ ਦੇਖੋਗੇ, ਮਤਲਬ ਇੱਕ ਵੀ ਪਰਸੈਂਟ ਬੇਲੀਓ ਬੱਚੇ ਦੇ ਵਿੱਚ ਕੋਈ ਵੀ ਕਮੀ ਨਹੀਂ ਹੈ। ਤੇ ਬਾਕੀ ਜੇ ਕਿਸੇ ਬੇਲੀ ਨੂੰ ਆਪਣੇ ਨੂੰ ਹੋਰ ਡਿਟੇਲ ਇਹਦੀ ਚਾਹੀਦੀ ਹੋਵੇ ਗਹਿਰਾਈ ਦੇ ਵਿੱਚ, ਤਾਂ ਮੈਂ ਥੱਲੇ ਜਿਹੜਾ ਕੰਟੈਕਟ ਨੰਬਰ ਛੱਡਿਆ ਜੀ ਡਾਕਟਰ ਅਵਤਾਰ ਮੱਲਾ, ਤੇ ਤੁਸੀਂ ਉਹਦੇ 'ਤੇ ਕਾਲ ਕਰਕੇ ਬੇਲੀਓ ਪੂਰੀ ਜਾਣਕਾਰੀ ਜਿਹੜੀ ਹੈ ਇਸ ਬੱਚੇ ਦੀ ਉਹ ਤੁਸੀਂ ਲੈ ਸਕਦੇ ਹੋ। ਤੇ ਜੇ ਕੋਈ ਬੇਲੀ ਨਜ਼ਦੀਕ ਤੋਂ ਆ ਕੇ ਬੱਚੇ ਨੂੰ ਦੇਖਣਾ ਚਾਹੁੰਦਾ ਤਾਂ ਲੋਕੇਸ਼ਨ ਤੁਹਾਨੂੰ ਪਤਾ ਹੀ ਹੈ ਬੇਲੀਓ, ਬਰਾੜ ਸਟੱਡ ਫਾਰਮ ਮੱਲਾ ਤੇ ਬਾਜੇਖਾਨੇ ਦੇ ਕੋਲੇ ਪੈ ਜਾਂਦਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਇਹ। ਤੇ ਤੁਸੀਂ ਇੱਥੇ ਆ ਕੇ ਵੀ ਬੱਚੇ ਨੂੰ ਜਿਹੜਾ ਦੇਖ ਸਕਦੇ ਹੋ।
ਅਤੇ ਬਾਕੀ ਤੁਸੀਂ ਵੀਡੀਓ 'ਚ ਤਾਂ ਬੱਚਾ ਦੇਖ ਹੀ ਲਿਆ, ਬਹੁਤ ਸ਼ਾਨਦਾਰ ਅਤੇ ਬਹੁਤ ਸੋਹਣਾ ਬੱਚਾ ਹੀ। ਅਤੇ ਜੇ ਬਾਕੀ ਕਿਸੇ ਜ ਵੀਰ ਨੇ ਹੋਰ ਜਾਨਵਰ ਕੋਈ ਲੈਣਾ ਹੋਵੇ, ਘੋੜੀ ਜਾਂ ਵਛੇਰੀ, ਅਤੇ ਉਹਨਾਂ ਦੀਆਂ ਵੀਡੀਓ ਵੀ ਆਪਾਂ ਆਪਣੇ ਫਾਰਮ 'ਤੇ ਜਿੰਨੇ ਜਾਨਵਰ ਆ ਉਹਨਾਂ ਦੀਆਂ ਵੀਡੀਓ ਆਪਾਂ ਚੈਨਲ 'ਤੇ ਪਾ ਰੱਖੀਆਂ, ਅਤੇ ਤੁਸੀਂ ਚੈਨਲ 'ਤੇ ਜਾ ਕੇ ਜ਼ਰੂਰ ਵਿਜ਼ਿਟ ਕਰ ਸਕਦੇ ਹੋ। ਕੁਛ ਜਾਨਵਰ ਜਿਹੜੇ ਸੇਲ ਹੈ ਬੇਲੀ, ਉਹਨਾਂ ਦੀਆਂ ਵੀਡੀਓ ਆਪਾਂ ਆਪਣੇ ਚੈਨਲ ਦੇ ਉੱਪਰ ਪਾ ਰੱਖੀਆਂ, ਉਹ ਤੁਸੀਂ ਜਾ ਕੇ ਦੇਖ ਸਕਦੇ ਹੋ।
ਕੋਈ ਨਹੀਂ, ਛੱਡ ਮਾਰ ਖੜ ਆਏ।
ਅਤੇ ਕੁਛ ਜਾਨਵਰਾਂ ਦੀਆਂ ਵੀਡੀਓ ਹਲੇ ਬੇਲੀਓ ਬਾਕੀ ਹੈ, ਉਹ ਆਪਾਂ ਤੁਹਾਨੂੰ ਇੱਕ ਇੱਕ ਕਰਕੇ ਹੌਲੀ ਹੌਲੀ ਲੋਡ ਕਰਾਂਗੇ। ਤਾਂ ਤੁਸੀਂ ਸਾਰੇ ਜਾਨਵਰ ਆ ਜਿਹੜੇ ਆਪਣੇ ਜਾਂ ਤਾਂ ਫਾਰਮ 'ਤੇ ਆ ਕੇ ਦੇਖ ਸਕਦੇ ਹੋ ਅਤੇ ਜਾਂ ਫਿਰ ਬੇਲੀਓ ਚੈਨਲ 'ਤੇ ਜਾ ਕੇ ਸਾਰੇ ਜਾਨਵਰਾਂ ਦੀਆਂ ਵੀਡੀਓ ਦੇਖ ਸਕਦੇ ਹੋ।
ਚਲੋ।
ਅਤੇ ਬਾਕੀ ਜਾਨਵਰਾਂ ਦੀਆਂ ਵੀਡੀਓ ਆਪਾਂ ਪਾ ਰੱਖੀਆਂ ਅਤੇ ਕੁਛ ਹਲੇ ਜਾਨਵਰ ਖੜ੍ਹੇ ਆ। ਇੱਕ ਮਾਰਵਾੜੀ ਘੋੜੀ ਹੈ ਬੇਲੀਓ, ਅਤੇ ਉਹਦੀ ਵੀਡੀਓ ਵੀ ਆਪਾਂ ਇੱਕ ਅੱਧੇ ਦਿਨ ਦੇ ਵਿੱਚ ਜਿਹੜੀ ਬਣਾ ਕੇ ਉਹ ਲੋਡ ਕਰਾਂਗੇ। ਅਤੇ ਵੀਡੀਓ ਨੂੰ ਨਾਲ ਦੀ ਨਾਲ ਬੇਲੀਓ ਸ਼ੇਅਰ ਵੀ ਕਰ ਦਿਆ ਕਰੋ, ਤਾਂ ਜੋ ਆਪਣੇ ਜਿੰਨੇ ਵੀ ਘੋੜਾ ਪ੍ਰੇਮੀ ਵੀਰ ਹੈ ਉਹਨਾਂ ਕੋਲੇ ਵੀਡੀਓ ਜਾ ਸਕੇ, ਜਾਂ ਫਿਰ ਨਵੇਂ ਜਿਹੜੇ ਬੰਦੇ ਇਸ ਸ਼ੌਂਕ ਦੇ ਨਾਲ ਜੁੜ ਰਹੇ ਆ ਉਹਨਾਂ ਕੋਲੇ ਵੀ ਵੀਡੀਓ ਜਿਹੜੀਆਂ ਪਹੁੰਚ ਸਕਣ ਅਤੇ ਆਪਾਂ ਜਿਹੜਾ ਇਸ ਸ਼ੌਂਕ ਨੂੰ ਹੋਰ ਵੀ ਜ਼ਿਆਦਾ ਪ੍ਰਫੁੱਲਤ ਕਰ ਸਕੀਏ। ਅਤੇ ਬਾਕੀ ਬੇਲੀਓ ਜੇ ਕਿਸੇ ਨੇ ਇਸ ਵਛੇਰੇ ਦੀ ਕੋਈ ਹੋਰ ਜਾਣਕਾਰੀ ਚਾਹੀਦੀ ਹੋਈ ਤਾਂ ਥੱਲੇ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਆ, ਅਤੇ ਜਾਂ ਫਿਰ ਬੇਲੀਓ ਤੁਸੀਂ ਫਾਰਮ 'ਤੇ ਆ ਕੇ ਵੀ ਜਿਹੜਾ ਬੱਚੇ ਨੂੰ ਉਹ ਦੇਖ ਸਕਦੇ ਆ। ਅਤੇ ਬਹੁਤ ਸ਼ਾਨਦਾਰ ਅਤੇ ਬਹੁਤ ਸੋਹਣਾ ਤੇਲੀਆ ਕਵੈਤ ਦਾ ਰੰਗ ਹੈ ਬੱਚੇ ਦਾ, ਅਤੇ ਸ਼ੌਕੀਨੀ ਪੱਖੋਂ ਹਰ ਪੱਖੋਂ ਤੁਸੀਂ ਦੇਖੋਗੇ ਬਹੁਤ ਹੀ ਸੋਹਣਾ ਅਤੇ ਬਹੁਤ ਹੀ ਸ਼ਾਨਦਾਰ ਜਿਹੜਾ ਇਹ ਬੱਚਾ ਜੀ। ਅਤੇ ਹਾਲੇ ਤੱਕ ਬੇਲੀਓ ਸਵਾਰੀ ਸਵੂਰੀ ਵਗੈਰਾ ਇਹਦੇ 'ਤੇ ਕੀਤੀ ਨਹੀਂ ਹੈ, ਛੋਟਾ ਹਾਲੇ ਬੱਚਾ, ਅਤੇ ਹੁਣ ਸਵਾਰੀ ਦੇ ਵੀ ਬਿਲਕੁਲ ਇਹ ਜਿਹੜਾ ਕਾਬਿਲ ਹੈ। ਇਸ ਤੋਂ ਬਾਅਦ ਜੇ ਕੋਈ ਬੰਦਾ ਚੜ੍ਹਨ ਵਾਸਤੇ ਵੀ ਲੈਂਦਾ ਤਾਂ ਇਹਨੂੰ ਚਾਲ ਕਢਵਾ ਸਕਦਾ ਜੀ। ਅਤੇ ਬਾਕੀ ਤੁਸੀਂ ਬੱਚੇ ਨੂੰ ਵੇਖ ਹੀ ਰਹੇ ਹੋ, ਬਹੁਤ ਸ਼ਾਨਦਾਰ ਅਤੇ ਬਹੁਤ ਸੋਹਣਾ ਬੱਚਾ ਜੀ। ਅਤੇ ਬਾਕੀ ਹੋਰ ਵੀ ਜਾਨਵਰਾਂ ਦੀਆਂ ਜਿਹੜੀਆਂ ਵੀਡੀਓ ਤੁਸੀਂ ਬੇਲੀਓ ਆਪਣੇ ਚੈਨਲ 'ਤੇ ਜਾ ਕੇ ਜਿਹੜੀਆਂ ਦੇਖ ਸਕਦੇ ਹੋ, ਜਿਹੜੇ ਫੋਰ ਸੇਲ ਹੈ, ਉਹਨਾਂ ਜਾਨਵਰਾਂ ਦੀਆਂ ਵੀ ਡਿਟੇਲ ਤੁਹਾਨੂੰ ਸਾਰੀਆਂ ਬੇਲੀਓ ਵੀਡੀਓ ਦੇ ਵਿੱਚ ਜਿਹੜੀਆਂ ਮਿਲ ਜਾਣਗੀਆਂ। ਅਤੇ ਪਰ ਜੇ ਕਿਸੇ ਨੂੰ ਹੋਰ ਵੀ ਉਹਨਾਂ ਜਾਨਵਰਾਂ ਦੀ ਗਹਿਰਾਈ ਨਾਲ ਕੋਈ ਡਿਟੇਲ ਚਾਹੀਦੀ ਹੋਵੇ ਤਾਂ ਤੁਸੀਂ ਕਾਲ ਕਰ ਸਕਦੇ ਆ ਇਸੇ ਨੰਬਰ 'ਤੇ ਜਿਹੜਾ ਥੱਲੇ ਨੰਬਰ ਦਿੱਤਾ ਹੋਇਆ। ਵੈਸੇ ਹਰੇਕ ਵੀਡੀਓ ਦੇ ਥੱਲੇ ਆਪਣਾ ਬੇਲੀਓ ਨੰਬਰ ਜਿਹੜਾ ਉਹ ਛੱਡਿਆ ਵਾ, ਤੁਸੀਂ ਕਾਲ ਕਰ ਸਕਦੇ ਹੋ ਉਸ ਨੰਬਰ 'ਤੇ। ਅਤੇ ਬਾਕੀ ਤੁਸੀਂ ਬੱਚਾ ਦੇਖ ਹੀ ਰਹੇ ਹੋ, ਹਰ ਪੱਖੋਂ ਜਿਹੜਾ ਹਾਈਟ ਵੀ ਬਹੁਤ ਚੰਗੀ ਹੈ ਬੱਚੇ ਦੀ, ਕੰਨ ਵਗੈਰਾ ਬੇਲੀਓ, ਬਾਡੀ ਵਗੈਰਾ, ਗਰਦਨ ਵਗੈਰਾ, ਹਰ ਪਾਸਿਓਂ ਬੱਚਾ ਜਿਹੜਾ ਕਿਸੇ ਪਾਸੋਂ ਵੀ ਇੱਕ ਪਰਸੈਂਟ ਵੀ ਬੇਲੀਓ ਘੱਟ ਨਹੀਂ ਹੈ। ਸ਼ੋਅ ਕੁਆਲਿਟੀ ਵਾਲਾ ਜਿਹੜਾ ਇਹ ਬੱਚਾ ਜੀ। ਅਤੇ ਆਪਣੇ ਕੋਲੇ ਥੋੜ੍ਹਾ ਜਿਹਾ ਲੇਟ ਆਇਆ, ਅਤੇ ਜੇ ਆਪਣੇ ਕੋਲੇ ਆਹ ਮਾਘੀ ਤੋਂ ਪਹਿਲਾਂ ਆ ਜਾਂਦਾ ਤਾਂ ਸ਼ਾਇਦ ਆਪਾਂ ਇਹਨੂੰ ਜਿਹੜਾ ਮੁਕਤਸਰ ਮੰਡੀ ਸ਼ੋਅ ਹੋਇਆ ਉੱਥੇ ਆਪਾਂ ਸ਼ੋਅ ਦੇ ਵਿੱਚ ਇਹਨੂੰ ਜ਼ਰੂਰ ਹਿੱਸਾ ਦਿਵਾਉਂਦੇ।
ਤੇ ਬਾਕੀ ਤੁਹਾਨੂੰ ਮੈਂ ਦੱਸਿਆ ਹੀ ਹੈ ਬੇਲੀਓ, ਇਹਦੀ ਬਲੱਡ ਲਾਈਨ, ਏਜ ਤੇ ਹਾਈਟ ਸਾਰੀਆਂ ਚੀਜ਼ਾਂ ਤੁਹਾਨੂੰ ਦੱਸ ਦਿੱਤੀਆਂ। ਤੇ ਬੱਚਾ ਤੁਸੀਂ ਆਪ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਤੇ ਜੇ ਵੈਸੇ ਬੱਚਾ ਦੇਖਣਾ ਤਾਂ ਬੇਲੀਓ ਫਾਰਮ 'ਤੇ ਆ ਕੇ ਦੇਖ ਸਕਦੇ ਹੋ, ਤੇ ਫੋਨ 'ਤੇ ਵੀ ਤੁਸੀਂ ਇਹਦੀ ਡਿਟੇਲ ਪਤਾ ਕਰ ਸਕਦੇ ਹੋ। ਤੇ ਬਾਕੀ ਤੁਹਾਨੂੰ ਬੱਚਾ ਬੇਲੀਓ ਕਿੱਦਾਂ ਦਾ ਲੱਗਿਆ, ਇਹ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੋਰ ਵੀ ਜਾਨਵਰਾਂ ਦੀਆਂ ਵੀਡੀਓ ਦੇਖਣ ਦੇ ਲਈ ਤੇ ਆਪਣੇ ਚੈਨਲ ਦੇ ਨਾਲ ਜ਼ਰੂਰ ਜੁੜੇ ਰਹੋ। ਤੇ ਅੱਜ ਤੁਸੀਂ ਇਹ ਬੱਚਾ ਦੇਖਿਆ ਵੀਡੀਓ ਦੇ ਵਿੱਚ, ਤੇ ਕੱਲ੍ਹ ਨੂੰ ਆਪਾਂ ਬੇਲੀਓ ਜਿਹੜੀ ਤੁਹਾਨੂੰ ਦੱਸਿਆ ਮਾਰਵਾੜੀ ਘੋੜੀ, ਉਹਦੀ ਵੀਡੀਓ ਲੈ ਕੇ ਆਵਾਂਗੇ।
ਕ੍ਰੈਸ਼ ਰੱਖ ਦੋ।
ਤੇ ਹੋਰ ਵੀ ਜਾਨਵਰਾਂ ਦੀਆਂ ਜਿਹੜੀਆਂ ਵੀਡੀਓ ਪਾਈਆਂ, ਉਹ ਵੀ ਤੁਸੀਂ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ।
ਲੈ ਲੈ ਜਾ
ਤੇ ਹੋਰ ਵੀ ਨਵੇਂ ਜਾਨਵਰਾਂ ਦੀਆਂ ਵੀਡੀਓ ਜਿਹੜੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਨਾਲ ਬੇਲੀਓ ਬੈਲ ਆਈਕੋਨ ਵੀ ਦਬਾ ਲਿਓ, ਤਾਂ ਜੋ ਤੁਹਾਡੇ ਕੋਲੇ ਨਵੀਂ ਨਵੀਆਂ ਜਿਹੜੇ ਜਾਨਵਰਾਂ ਦੀਆਂ ਅਪਡੇਟ ਤੁਹਾਡੇ ਤੱਕ ਪਹੁੰਚਦੀਆਂ ਰਹਿਣ।
ਮੋੜ ਲਿਆ।
ਤੇ ਹੋਰ ਵੀ ਜਿਹੜੇ ਸਟਾਲੀਅਨ ਆਪਣੇ ਫਾਰਮ ਦੇ ਉੱਪਰ, ਉਹਨਾਂ ਦੀਆਂ ਵੀਡੀਓ ਵੀ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਜਿਹੜੀਆਂ ਉਹ ਬੇਲੀਓ ਲੋਡ ਕਰਾਂਗੇ। ਤੇ ਚੈਨਲ ਦੇ ਨਾਲ ਜੁੜੇ ਰਹੋ, ਤੇ ਜਲਦ ਮਿਲਾਂਗੇ ਆਪਾਂ ਬੇਲੀਓ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਜਾਨਵਰ ਦੇ ਨਾਲ। ਇਹਦੇ ਤੋਂ ਪਿੱਛੇ ਜਿਹੜੇ ਤਿੰਨ ਜਾਨਵਰਾਂ ਦੀਆਂ ਵੀਡੀਓ ਬੇਲੀਓ ਪਾਈਆਂ, ਉਹ ਜਾਨਵਰ ਫੋਰ ਸੇਲ ਆ। ਬਾਕੀ ਜਿਹੜੇ ਉਦੋਂ ਪਿੱਛੇ ਤੁਸੀਂ ਦੇਖੋਗੇ, ਉਹ ਸਾਰੇ ਜਾਨਵਰ ਆ, ਉਹ ਸੇਲ ਹੋ ਚੁੱਕੇ ਆ ਬੇਲੀਓ। ਤੇ ਜੁੜੇ ਰਹੋ ਚੈਨਲ ਦੇ ਨਾਲ, ਮਿਲਦੇ ਆ ਕੱਲ੍ਹ ਫੇਰ ਨਵੇਂ ਜਾਨਵਰ ਤੇ ਨਵੀਂ ਵੀਡੀਓ ਦੇ ਨਾਲ।
ਲੈ ਚੱਲ, ਨਾਲ ਦੀ ਲੰਘਾਉਣਾ ਸੀ ਤੈਨੂੰ। ਮੈਂ ਵੀਡੀਓ ਸੋਹਣੀ ਆਈ ਸੀ ਉਧਰ, ਤੁਰਿਆ ਬੜਾ ਸੋਹਣਾ ਆਉਂਦਾ ਸੀ।
ਧੰਨਵਾਦ।